ਕੁਝ ਦਿਨਾਂ ਤੋਂ ਮੈਂ ਇੱਕ ਬਹੁਤ ਖੂਬਸੂਰਤ ਕਿਤਾਬ ਹੈ ਪਰਸੀਕਿਊਸ਼ਨ ਆਫ the Jews, ਵੀ ਜਿਸ ਤਰੀਕੇ ਦੇ ਨਾਲ ਕਿਤਨਾ ਜਿਊਜ਼ ਦਾ, ਜਿਹੜੀ ਜਿਊ ਕਮਿਊਨਿਟੀ ਹੈ ਯਹੂਦੀਆਂ ਦੀ, ਉਹਨਾਂ ਦੇ ਨਾਲ ਕਿਸ ਕਿਸਮ ਦਾ ਜ਼ੁਲਮ ਸਿਤਮ ਹੋਇਆ, ਉਸ ਦੀ ਇੱਕ ਦਰਦਨਾਕ ਕਹਾਣੀ ਪੜ੍ਹ ਰਿਹਾ ਸੀ। ਉਹ ਬੜਾ ਲੰਬਾ ਅਰਸਾ, ਤਕਰੀਬਨ 2700 ਸਾਲ ਉਹਨਾਂ ਦੀ ਪਰਸੀਕਿਊਸ਼ਨ ਹੋਈ ਹੈ ਦੁਨੀਆ ਦੇ ਇਤਿਹਾਸ ਦੇ ਵਿੱਚ, ਔਰ ਇੱਕ ਮੁਲਕ 'ਚ ਨਹੀਂ ਹੋਈ, ਜਿੱਥੇ ਜਿੱਥੇ ਉਹ ਰਹਿੰਦੇ ਸੀ ਉੱਥੇ ਉੱਥੇ ਉਹਨਾਂ ਨਾਲ ਵਿਤਕਰੇ ਹੋਏ, ਉਹਨਾਂ ਦੀ ਪਰਸੀਕਿਊਸ਼ਨ ਹੋਈ, ਉਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋਈ। ਪਰ ਕਦੇ ਮੈਨੂੰ ਸਾਰੇ ਉਸ ਇਤਿਹਾਸ ਨੂੰ ਪੜ੍ਹਨ ਤੋਂ ਬਾਅਦ ਕਦੇ ਇਸ ਕਿਸਮ ਦੀ ਗੱਲ ਨਜ਼ਰ ਨਹੀਂ ਆਈ ਜਿੱਥੇ ਕਿਸੇ ਵੀ ਯਹੂਦੀ ਨੇ, ਚਾਹੇ ਉਸ ਨੂੰ ਕਿਸ ਕਿਸਮ ਦੇ ਨਾਲ ਪਰਸੀਕਿਊਟ ਕੀਤਾ ਗਿਆ ਹੋਵੇ, ਉਸ ਨੇ ਇਹ ਗੱਲ ਕਹੀ ਹੋਵੇ ਕਿ ਜਿਊ, ਜਿਹੜੇ ਕ੍ਰਿਸਚਨ ਜਿਊ, ਇੱਕ ਅਜੀਬੋ ਗਰੀਬ ਕਿਸਮ ਦਾ ਫੈਨੋਮੀਨਾ ਸਿੱਖਾਂ ਦੇ ਨਾਲ ਹੁੰਦਾ ਦੇਖ ਰਹੇ ਹਾਂ ਕਿ ਸਿੱਖਾਂ ਨੂੰ ਇਹ ਕਹਿਣ ਲਈ ਮਜਬੂਰ ਕੀਤਾ ਜਾ ਰਿਹਾ ਕਿ ਹਿੰਦੂ ਸਿੱਖ ਭਾਈ ਭਾਈ ਤੁਸੀਂ ਕਹੋ, ਚਾਹੇ ਸਾਡਾ ਕੋਈ ਲੀਡਰ ਆ, ਚਾਹੇ ਸਾਡਾ ਕੋਈ ਰਹਿਨੁਮਾ, ਚਾਹੇ ਸਾਡੀ ਕੋਈ ਪੋਲੀਟੀਕਲ ਪਾਰਟੀ ਆ, ਉਹ 1947 ਤੋਂ ਜਿਉਂ ਇਸ ਗੱਲ ਦੀ ਧੁਨ ਲਾਈ ਬੈਠੇ ਆ ਕਿ ਹਿੰਦੂ ਸਿੱਖ ਭਾਈ ਭਾਈ। ਮੈਂ ਇਸ ਗੱਲ ਨੂੰ, ਮਤਲਬ ਸਿੱਖੀਜ਼ਮ ਦੀ ਜਿਹੜੀ ਆਈਡੀਓਲੋਜੀ ਹੈ, ਸਿੱਖੀਜ਼ਮ ਦਾ ਜਿਹੜਾ ਸਿਧਾਂਤ ਗੁਰੂਆਂ ਨੇ ਸਿੱਖਾਂ ਨੂੰ ਦਿੱਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਦੇ ਵਿੱਚੋਂ ਘੋਖਣ ਦੀ ਕੋਸ਼ਿਸ਼ ਕੀਤੀ। ਕਿਸੇ ਸਿੱਖ ਨੇ, ਕਿਸੇ ਸਿੱਖ ਲੀਡਰ ਨੇ, ਰਹਿਨੁਮਾ ਨੇ ਇਹ ਗੱਲ ਨਹੀਂ ਕਹੀ ਵੀ ਮੁਸਲਿਮ ਸਿੱਖ ਭਾਈ ਭਾਈ, ਜਦ ਕਿ ਇਹ ਗੱਲ ਬਾਰ-ਬਾਰ ਹਰ ਲੈਵਲ ਤੇ, ਹਰ ਪਹਿਲੂ ਤੇ ਇਹ ਰਿਪੀਟ ਕੀਤੀ ਜਾਂਦੀ ਹੈ ਕਿ ਹਿੰਦੂ ਸਿੱਖ ਭਾਈ ਭਾਈ। 1136 ਪੰਨੇ ਦੇ ਉੱਤੇ ਇੱਕ ਵਾਕ ਆ ਗੁਰੂ ਅਰਜਨ ਦੇਵ ਮਹਾਰਾਜ ਦਾ, ਜਿਸ ਦੇ ਵਿੱਚ ਉਹਨਾਂ ਨੇ ਬੜੇ ਸਪਸ਼ਟ ਢੰਗ ਦੇ ਨਾਲ, ਬੜੀ ਕਲੈਰਿਟੀ ਦੇ ਨਾਲ, ਬੜੀ ਪ੍ਰੀਸੀਜ਼ਨ ਦੇ ਨਾਲ ਇਹ ਗੱਲ ਸਪਸ਼ਟ ਕੀਤੀ ਹੈ ਸਿੱਖਾਂ ਲਈ ਕਿ ਜਿਹੜਾ ਸਿੱਖੀਜ਼ਮ ਆ ਉਸ ਦੀ ਕੀ ਆਇਡੈਂਟੀਟੀ ਆ, ਉਸ ਦੀ ਕੀ ਆਪਣੀ ਪਰਿਭਾਸ਼ਾ ਹੈ। ਤਾਂ ਮੈਂ ਉਸ ਨੂੰ ਥੋੜ੍ਹਾ ਜਿਹਾ ਆਪ ਜੀ ਅੱਗੇ ਪੇਸ਼ ਕਰ ਰਿਹਾ ਤਾਂ ਕਿ ਆਪ ਇਸ ਗੱਲ ਨੂੰ ਸਮਝ ਲਓ ਕਿ ਕੀ ਇਹ ਗੱਲ ਕਹੀ ਵੀ ਸਾਡੇ ਲੀਡਰਾਂ ਰਾਹੀਂ, ਸਾਡੇ ਜਿਹੜੇ ਸੋ ਕਾਲਡ ਬੜੇ ਵੱਡੇ ਵੱਡੇ ਆਪਣੇ ਆਪ ਨੂੰ ਕਹਿੰਦੇ ਆ ਅਸੀਂ ਬਹੁਤ ਪ੍ਰਮੁੱਖ ਲੀਡਰ ਆਂ ਸਿੱਖ ਕੌਮ ਦੇ, ਕੀ ਉਹ ਠੀਕ ਹੈ ਕਿ ਗਲਤ ਹੈ। ਦੇਖੋ ਉਸ ਵਾਕ ਦੇ ਵਿੱਚ ਕੀ ਲਿਖਿਆ। ਉਸ ਨੂੰ ਇਸ ਗੱਲ ਦਾ ਅਹਿਸਾਸ ਸੀ ਕਿ ਕੁਝ ਦੇਰ ਤੋਂ ਬਾਅਦ ਕੁਝ ਭੁੱਲੜ ਸਿੱਖ ਆ ਜਿਹੜੇ ਇਸ ਕਿਸਮ ਦੀਆਂ ਗੱਲਾਂ ਜ਼ਰੂਰ ਕਰਨਗੇ ਵੀ ਹਿੰਦੂ ਸਿੱਖ ਭਾਈ ਭਾਈ। ਜੇ ਹਿੰਦੂ ਸਿੱਖ ਭਾਈ ਭਾਈ ਹੈ ਤਾਂ ਮੁਸਲਮਾਨ ਸਿੱਖ ਭਾਈ ਭਾਈ ਕਿਉਂ ਨਹੀਂ ਭਾਈ? ਤਾਂ ਈਸਾਈ ਸਿੱਖ ਭਾਈ ਭਾਈ ਕਿਉਂ ਨਹੀਂ? ਬੋਧੀ ਸਿੱਖ ਭਾਈ ਭਾਈ ਕਿਉਂ ਨਹੀਂ? ਜੈਨੀ ਸਿੱਖ ਭਾਈ ਭਾਈ ਕਿਉਂ ਨਹੀਂ? ਤੋ ਇਹ ਇੱਕ ਬਹੁਤ ਵੱਡੀ, ਜਦੋਂ ਕਿ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ।
ਸਰਬੱਤ ਦੇ ਭਲੇ ਦੇ ਵਿੱਚ ਅਸੀਂ ਉਹ ਲੋਕਾਂ ਦੇ ਰਹਿਨੁਮਾ ਬਣਨਾ, ਉਹ ਲੋਕਾਂ ਦੀ ਅਸੀਂ ਪ੍ਰੋਟੈਕਸ਼ਨ ਕਰਨੀ ਆ, ਡਿਫੈਂਸ ਕਰਨੀ ਆ, ਜਿਨ੍ਹਾਂ ਲੋਕਾਂ ਤੇ ਅਤਿਆਚਾਰ ਹੋ ਰਿਹਾ। ਕੋਈ ਵੀ ਗਰੀਬ ਆਦਮੀ ਜਿਹੜਾ ਮਜ਼ਲੂਮ ਆ, ਉਹ ਹਿੰਦੂ ਵੀ ਹੋ ਸਕਦਾ, ਮੁਸਲਮਾਨ ਵੀ ਹੋ ਸਕਦਾ, ਦੂਸਰੇ ਪਾਸੇ ਸਿੱਖ ਵੀ ਹੋ ਸਕਦਾ, ਈਸਾਈ ਵੀ ਹੋ ਸਕਦਾ, ਜਿਊ ਵੀ ਹੋ ਸਕਦਾ, ਬੋਧੀ ਜੈਨੀ ਵੀ ਹੋ ਸਕਦਾ। ਤੋ ਇਹ ਗੱਲ ਬਾਰ-ਬਾਰ ਕਹੀ ਜਾ ਰਹੀ ਹੈ ਕਿ ਹਿੰਦੂ ਸਿੱਖ ਭਾਈ ਭਾਈ। ਇਹ ਗੱਲ ਮੈਨੂੰ ਬੜੀ ਚੁਭਦੀ ਹੈ, ਮੈਨੂੰ ਬੜੀ ਪਰੇਸ਼ਾਨ ਕਰਦੀ ਹੈ। ਦੇਖੋ, ਭਾਈ ਗੁਰਦਾਸ ਨੇ ਗੁਰੂ ਨਾਨਕ ਦੀ ਜਿਹੜੀ ਵਿਚਾਰਧਾਰਾ, ਉਸ ਨੂੰ ਸਮਝ ਕੇ ਕੁਛ ਉਸ ਨੇ ਆਪਣੇ ਵੈਸਟਡ ਇੰਟਰਸਟ ਦੇ ਲਈ ਇਸ ਕਿਸਮ ਦੀ ਗੱਲ ਕਰਦੇ ਆ ਤੇ ਹਿੰਦੂ ਸਿੱਖ ਭਾਈ ਭਾਈ, ਉਹ ਸਿੱਖ ਹੈ ਹੀ ਨਹੀਂ। ਉਹਨਾਂ ਦਾ ਸਿੱਖੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਸਿੱਖੀ ਦੇ ਨਾਲ ਉਹਨਾਂ ਦਾ ਰਿਸ਼ਤਾ ਨਹੀਂ, ਕੋਈ ਕਿਸੇ ਕਿਸਮ ਦੀ ਉਹਨਾਂ ਨੂੰ ਜਾਂ ਤਾਂ ਸਿੱਖੀ ਦੀ ਸੂਝ ਨਹੀਂ, ਸਿੱਖੀ ਦੀ ਸਮਝ ਨਹੀਂ, ਜੇ ਇਸ ਕਿਸਮ ਦੀ ਗੱਲ ਕਰਦੇ ਆ। ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ ਔਰ ਇਹੀ ਅਰਦਾਸ ਕਰਦੇ ਆ ਹਮੇਸ਼ਾ ਕਿ ਅਸੀਂ ਸਰਬੱਤ ਦਾ ਭਲਾ ਮੰਗਦੇ ਆ, ਜਿਹਦੇ ਵਿੱਚ ਸਰਬੱਤ ਦੇ ਭਲੇ ਦੇ ਵਿੱਚ ਕੋਈ ਵੀ ਆ ਸਕਦਾ। ਸਾਰੀ ਦੁਨੀਆ, ਸਾਰੀ ਮਾਨਵਤਾ ਦੇ ਭਲੇ ਦੀ ਗੱਲ ਕਰਦੇ ਆ। ਉਹਦੇ ਚ ਇਕੱਲੇ ਹਿੰਦੂ ਜਾਂ ਸਿੱਖ ਨਹੀਂ, ਮੁਸਲਮਾਨ ਵੀ, ਈਸਾਈ ਵੀ, ਜਿਊ ਵੀ, ਜੈਨੀ ਵੀ, ਬੋਧੀ ਵੀ, ਕੋਈ ਵੀ ਧਰਮ ਹੋ ਸਕਦਾ। ਤੋ ਇਸ ਕਰਕੇ ਇਹ ਗੱਲ ਸਪਸ਼ਟ ਕਰ ਦੇਣੀ ਚਾਹੀਦੀ ਆ, ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਗੱਲ ਕਰਦੇ ਸੀ, ਸਾਡਾ ਨੌ ਮਾਸ ਦਾ ਰਿਸ਼ਤਾ, ਸਾਡਾ ਕੋਈ ਨੌ ਮਾਸ ਦਾ ਰਿਸ਼ਤਾ ਕਿਸੇ ਦੇ ਨਾਲ ਨਹੀਂ, ਸਾਡਾ ਕੋਈ ਪਤੀ ਪਤਨੀ ਦਾ ਰਿਸ਼ਤਾ ਕਿਸੇ ਦੇ ਨਾਲ ਨਹੀਂ। ਸਾਡਾ ਬਰਾਬਰਤਾ ਦਾ ਰਿਸ਼ਤਾ, ਸਾਡਾ ਇਕੁਐਲਿਟੀ ਦਾ ਰਿਸ਼ਤਾ, ਯੂਨੀਵਰਸਲ ਇਕੁਐਲਿਟੀ ਦੇ ਵਿੱਚ ਅਸੀਂ ਮਤਲਬ ਬਲੀਵ ਕਰਨ ਵਾਲੇ ਬੰਦੇ ਆ। ਤੋ ਉਸ ਦੇ ਵਿੱਚ ਇਕੁਐਲਿਟੀ ਮੁਸਲਮਾਨ ਨਾਲ ਵੀ ਆ, ਜਿਊ ਨਾਲ ਵੀ ਆ, ਹਿੰਦੂ ਨਾਲ ਵੀ ਆ, ਸਿੱਖ ਨਾਲ ਵੀ ਆ। ਤੋ ਇਸ ਕਰਕੇ ਇਸ ਕਿਸਮ ਦੀ ਮਤਲਬ ਗੱਲ ਕਰ ਦੇਣੀ, ਬੇਹੂਦਾ ਕਿਸਮ ਦੀ ਗੱਲ ਕਰ ਦੇਣੀ, ਜਿਸ ਦਾ ਕੋਈ ਮਤਲਬ ਬੈਕਗਰਾਉਂਡ। ਕੁਛ ਦਿਨਾਂ ਤੋਂ ਮੈਂ ਇੱਕ ਬਹੁਤ ਖੂਬਸੂਰਤ ਕਿਤਾਬ ਹੈ ਪਰਸੀਕਿਊਸ਼ਨ ਆਫ the Jews, ਵੀ ਜਿਸ ਤਰੀਕੇ ਦੇ ਨਾਲ ਕਿਤਨਾ ਜਿਊਜ਼ ਦਾ, ਜਿਹੜੀ ਜਿਊ ਕਮਿਊਨਿਟੀ ਹੈ ਯਹੂਦੀਆਂ ਦੀ, ਉਹਨਾਂ ਦੇ ਨਾਲ ਕਿਸ ਕਿਸਮ ਦਾ ਜ਼ੁਲਮ ਸਿਤਮ ਹੋਇਆ, ਉਸ ਦੀ ਇੱਕ ਦਰਦਨਾਕ ਕਹਾਣੀ ਪੜ੍ਹ ਰਿਹਾ ਸੀ। ਉਹ ਬੜਾ ਲੰਬਾ ਅਰਸਾ, ਤਕਰੀਬਨ 2700 ਸਾਲ ਉਹਨਾਂ ਦੀ ਪਰਸੀਕਿਊਸ਼ਨ ਹੋਈ ਹੈ ਦੁਨੀਆ ਦੇ ਇਤਿਹਾਸ ਦੇ ਵਿੱਚ, ਔਰ ਇੱਕ ਮੁਲਕ 'ਚ ਨਹੀਂ ਹੋਈ, ਜਿੱਥੇ ਜਿੱਥੇ ਉਹ ਰਹਿੰਦੇ ਸੀ ਉੱਥੇ ਉੱਥੇ ਉਹਨਾਂ ਨਾਲ ਵਿਤਕਰੇ ਹੋਏ, ਉਹਨਾਂ ਦੀ ਪਰਸੀਕਿਊਸ਼ਨ ਹੋਈ, ਉਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋਈ। ਪਰ ਕਦੇ ਮੈਨੂੰ ਸਾਰੇ ਉਸ ਇਤਿਹਾਸ ਨੂੰ ਪੜ੍ਹਨ ਤੋਂ ਬਾਅਦ ਕਦੇ ਇਸ ਕਿਸਮ ਦੀ ਗੱਲ ਨਜ਼ਰ ਨਹੀਂ ਆਈ ਜਿੱਥੇ ਕਿਸੇ ਵੀ ਯਹੂਦੀ ਨੇ, ਚਾਹੇ ਉਸ ਨੂੰ ਕਿਸ ਕਿਸਮ ਦੇ ਨਾਲ ਪਰਸੀਕਿਊਟ ਕੀਤਾ ਗਿਆ ਹੋਵੇ, ਉਸ ਨੇ ਇਹ ਗੱਲ ਕਹੀ ਹੋਵੇ ਕਿ ਜਿਊ, ਜਿਹੜੇ ਕ੍ਰਿਸਚਨ ਜਿਊ ਭਾਈ ਭਾਈ।
ਕ੍ਰਿਸਚਨ ਜਿਊ ਭਾਈ ਭਾਈ, ਇਹ ਕਦੇ ਇਹ ਗੱਲ ਨਹੀਂ ਕਹੀ ਗਈ। ਮੈਂ ਸਾਰਾ ਜਿਊਜ਼ ਦਾ ਇਤਿਹਾਸ ਫਰੋਲ ਕੇ ਦੇਖਿਆ, 2700 ਸਾਲ ਦਾ ਇੰਟੈਂਸ ਪਰਸੀਕਿਊਸ਼ਨ, ਬਹੁਤ ਲੰਬਾ ਅਰਸਾ ਔਰ ਬਹੁਤ ਜ਼ਿਆਦਾ ਸਵੀਅਰ ਪਰਸੀਕਿਊਸ਼ਨ ਉਹਨਾਂ ਦੀ ਹੋਈ ਹੈ। ਅਸੀਂ 1947 ਤੋਂ ਬਾਅਦ ਇੱਕ ਅਜੀਬੋ-ਗਰੀਬ ਕਿਸਮ ਦਾ ਫੈਨੋਮੀਨਾ ਸਿੱਖਾਂ ਦੇ ਨਾਲ ਹੁੰਦਾ ਦੇਖ ਰਹੇ ਹਾਂ ਕਿ ਸਿੱਖਾਂ ਨੂੰ ਇਹ ਕਹਿਣ ਲਈ ਮਜਬੂਰ ਕੀਤਾ ਜਾ ਰਿਹਾ ਕਿ ਹਿੰਦੂ ਸਿੱਖ ਭਾਈ ਭਾਈ ਤੁਸੀਂ ਕਹੋ, ਚਾਹੇ ਸਾਡਾ ਕੋਈ ਲੀਡਰ ਆ, ਚਾਹੇ ਸਾਡਾ ਕੋਈ ਰਹਿਨੁਮਾ, ਚਾਹੇ ਸਾਡੀ ਕੋਈ ਪੋਲੀਟੀਕਲ ਪਾਰਟੀ ਆ, ਉਹ 1947 ਤੋਂ ਜਿਉਂ ਇਸ ਗੱਲ ਦੀ ਧੁਨ ਲਾਈ ਬੈਠੇ ਆ ਕਿ ਹਿੰਦੂ ਸਿੱਖ ਭਾਈ ਭਾਈ। ਮੈਂ ਇਸ ਗੱਲ ਨੂੰ, ਮਤਲਬ ਸਿੱਖਇਜ਼ਮ ਦੀ ਜਿਹੜੀ ਆਈਡੀਓਲੋਜੀ ਹੈ, ਸਿੱਖਇਜ਼ਮ ਦਾ ਜਿਹੜਾ ਸਿਧਾਂਤ ਗੁਰੂਆਂ ਨੇ ਸਿੱਖਾਂ ਨੂੰ ਦਿੱਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਦੇ ਵਿੱਚੋਂ ਘੋਖਣ ਦੀ ਕੋਸ਼ਿਸ਼ ਕੀਤੀ। ਕਿਸੇ ਸਿੱਖ ਨੇ, ਕਿਸੇ ਸਿੱਖ ਲੀਡਰ ਨੇ, ਰਹਿਨੁਮਾ ਨੇ ਇਹ ਗੱਲ ਨਹੀਂ ਕਹੀ ਵੀ ਮੁਸਲਿਮ ਸਿੱਖ ਭਾਈ ਭਾਈ, ਜਦ ਕਿ ਇਹ ਗੱਲ ਬਾਰ-ਬਾਰ ਹਰ ਲੈਵਲ ਤੇ, ਹਰ ਪਹਿਲੂ ਤੇ ਇਹ ਰਿਪੀਟ ਕੀਤੀ ਜਾਂਦੀ ਹੈ ਕਿ ਹਿੰਦੂ ਸਿੱਖ ਭਾਈ ਭਾਈ। ਇਹਦੀ ਜੇ ਅਸੀਂ ਇੰਪਲੀਕੇਸ਼ਨ ਦੇਖੀਏ ਤਾਂ ਮੁਸਲਿਮ ਸਿੱਖ ਭਾਈ ਭਾਈ ਨਹੀਂ, ਜਾਂ ਈਸਾਈ ਸਿੱਖ ਭਾਈ ਭਾਈ ਨਹੀਂ, ਜਾਂ ਯਹੂਦੀ ਸਿੱਖ ਭਾਈ ਭਾਈ ਨਹੀਂ, ਜੈਨੀ ਸਿੱਖ ਭਾਈ ਭਾਈ ਨਹੀਂ, ਬੋਧੀ ਸਿੱਖ ਭਾਈ ਭਾਈ ਨਹੀਂ। ਮਤਲਬ ਕਿਉਂ ਇਹ ਗੱਲ, ਮਤਲਬ ਪਾਰਟਿਕੂਲਰਲੀ ਇੱਕ ਧਰਮ ਦੇ ਸੰਦਰਭ ਦੇ ਵਿੱਚ ਕਹੀ ਜਾ ਰਹੀ ਹੈ? ਮੈਂ ਇਸ ਦੇ ਸੰਦਰਭ ਦੇ ਵਿੱਚ ਘੋਖਣ ਦੀ ਕੋਸ਼ਿਸ਼ ਕੀਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕਿ ਇਸ ਨੂੰ ਜ਼ਰਾ ਦੇਖੀਏ ਤਾਂ ਸਹੀ ਕਿ ਇਸ ਕਿਸਮ ਦੇ ਅਖੌਤੀ ਲੀਡਰ ਜਿਹੜੇ ਇਹ ਗੱਲ ਬਾਰ-ਬਾਰ ਸਿੱਖਾਂ ਦੇ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕਰਦੇ ਆ, ਸਿੱਖਾਂ ਦੇ ਮਤਲਬ ਜਿਹੜੀ ਸਾਈਕੀ ਆ ਉਸ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਕੀ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਇਸ ਨੂੰ ਸੈਂਕਟਿਟੀ ਹੈ, ਇਜਾਜ਼ਤ ਹੈ ਇਸ ਨੂੰ? ਤਾਂ ਮੈਂ ਹੈਰਾਨ ਹੋਇਆ ਕਿ ਗੁਰੂ ਮਹਾਰਾਜ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 1136 ਪੰਨੇ ਦੇ ਉੱਤੇ ਇੱਕ ਵਾਕ ਆ ਗੁਰੂ ਅਰਜਨ ਦੇਵ ਮਹਾਰਾਜ ਦਾ, ਜਿਸ ਦੇ ਵਿੱਚ ਉਹਨਾਂ ਨੇ ਬੜੇ ਸਪਸ਼ਟ ਢੰਗ ਦੇ ਨਾਲ, ਬੜੀ ਕਲੈਰਿਟੀ ਦੇ ਨਾਲ, ਬੜੀ ਪ੍ਰੀਸੀਜ਼ਨ ਦੇ ਨਾਲ ਇਹ ਗੱਲ ਸਪਸ਼ਟ ਕੀਤੀ ਹੈ ਸਿੱਖਾਂ ਲਈ ਕਿ ਜਿਹੜਾ ਸਿੱਖਇਜ਼ਮ ਆ ਉਸ ਦੀ ਕੀ ਆਇਡੈਂਟਿਟੀ ਆ, ਉਸ ਦੀ ਕੀ ਆਪਣੀ ਪਰਿਭਾਸ਼ਾ ਹੈ। ਤਾਂ ਮੈਂ ਉਸ ਨੂੰ ਥੋੜ੍ਹਾ ਜਿਹਾ ਆਪ ਜੀ ਅੱਗੇ ਪੇਸ਼ ਕਰ ਰਿਹਾ ਤਾਂ ਕਿ ਆਪ ਇਸ ਗੱਲ ਨੂੰ ਸਮਝ ਲਓ ਕਿ ਕੀ ਇਹ ਗੱਲ ਕਹੀ ਵੀ ਸਾਡੇ ਲੀਡਰਾਂ ਰਾਹੀਂ, ਸਾਡੇ ਜਿਹੜੇ ਸੋ ਕਾਲਡ ਬੜੇ ਵੱਡੇ ਵੱਡੇ ਆਪਣੇ ਆਪ ਨੂੰ ਕਹਿੰਦੇ ਆ ਅਸੀਂ ਬਹੁਤ ਪ੍ਰਮੁੱਖ ਲੀਡਰ ਆਂ ਸਿੱਖ ਕੌਮ ਦੇ, ਕੀ ਉਹ ਠੀਕ ਹੈ ਕਿ ਗਲਤ ਹੈ। ਦੇਖੋ, ਉਸ ਵਾਕ ਦੇ ਵਿੱਚ ਕੀ ਲਿਖਿਆ? ਵਰਤ ਨਾ ਰਹੂੰ ਨਾ ਮਹ ਰਮਦਾਨਾ। ਨਾ ਅਸੀਂ ਵਰਤ ਰੱਖਦੇ ਹਾਂ, ਰਮਦਾਨਾ ਜਿਹੜੇ ਮੁਸਲਮਾਨ ਵਰਤ ਰੱਖਦੇ ਆ, ਨਾ ਅਸੀਂ ਉਸ ਪ੍ਰੋਸੈਸ 'ਚ ਪੈਂਦੇ ਹਾਂ। ਵਰਤ ਹਿੰਦੂ ਲੋਕ ਰੱਖਦੇ ਆ, ਰਮਦਾਨਾਂ ਦੇ ਉੱਤੇ ਜਿਹੜੇ ਆ ਉਹ ਮੁਸਲਮਾਨ ਜਾਂਦੇ ਆ। ਤਿਸ ਸੇਵੀ ਜੇ ਰੱਖੇ ਨਿਦਾਨਾ, ਅਸੀਂ ਉਸ ਨੂੰ ਰੀਅਲਾਈਜ਼ ਕਰਦੇ ਹਾਂ, ਉਸ ਨੂੰ ਆਪਣਾ ਰਹਿਨਮਾ ਮੰਨਦੇ ਹਾਂ, ਜਿਹੜਾ ਇੱਕ ਹੈ ਨਿਦਾਨਾ। ਏਕ ਗੁਸਾਈ ਅੱਲਾ ਮੇਰਾ, ਇੱਕੋ ਹੀ ਗੁਸਾਈ, ਇੱਕ ਹੀ ਅੱਲਾ ਹੈ, ਇੱਕ ਜਿਹੜਾ ਵਨਨੈਸ ਆਫ ਗੋਡ, ਅਸੀਂ ਉਸ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਹਾਂ। ਹਿੰਦੂ ਤੁਰਕ ਦੋਹਾਂ ਨਿਬੇੜਾ, ਹਿੰਦੂਆਂ ਨਾਲ, ਤੁਰਕਾਂ ਤੋਂ ਮਤਲਬ ਮੁਸਲਮਾਨਾਂ ਨਾਲ, ਹਿੰਦੂਆਂ ਨਾਲ ਤੇ ਮੁਸਲਮਾਨਾਂ ਨਾਲ ਸਾਡਾ ਨਿਬੇੜਾ ਹੋ ਚੁੱਕਿਆ। We have part with them, ਅਸੀਂ ਉਹਨਾਂ ਤੋਂ ਵੱਖਰੇ ਹੋ ਚੁੱਕੇ ਹਾਂ। ਤੋ ਹਜ ਕਾਬੇ ਜਾਊਂ ਨਾ ਤੀਰਥ ਪੂਜਾਂ, ਨਾ ਹੱਜ ਤੇ ਜਾਂਦੇ ਹਾਂ ਅਸੀਂ, ਨਾ ਹਿੰਦੂਆਂ ਦੇ ਤੀਰਥਾਂ ਤੇ ਜਾਂਦੇ ਹਾਂ, ਨਾ ਮੁਸਲਮਾਨਾਂ ਦੇ ਹੱਜਾਂ ਤੇ ਜਾਂਦੇ ਹਾਂ। ਏਕ ਸੇਵੀ ਅਵਰ ਨਾ ਦੂਜਾ, ਇੱਕੋ ਰੱਬ ਨੂੰ ਮੰਨਣ ਵਾਲੇ ਆ, ਹੋਰ ਦੂਜੇ ਨੂੰ ਅਸੀਂ ਕੋਈ ਮੰਨਦੇ ਹੀ ਨਹੀਂ। ਪੂਜਾ ਕਰੂੰ ਨਾ ਨਿਵਾਜ ਗੁਜ਼ਾਰੂੰ, ਨਾ ਮੈਂ ਪੂਜਾ ਕਰਦਾ ਹਿੰਦੂਆਂ ਵਾਲੀ, ਨਾ ਮੈਂ ਨਮਾਜ਼ ਕਰਦਾ ਮੁਸਲਮਾਨਾਂ ਵਾਲੀ। ਏਕ ਨਿਰੰਕਾਰ ਲੈ ਹਿਰਦੇ ਨਮਸਕਾਰੂੰ, ਇੱਕੋ ਨਿਰੰਕਾਰ ਨੂੰ ਆਪਣੇ ਮਨ ਦੇ ਵਿੱਚ ਵਸਾਉਣਾ, ਆਪਣੀ ਮਾਨਸਿਕਤਾ ਦੇ ਵਿੱਚ ਵਸਾਉਣਾ ਮੈਂ। ਅੱਗੇ ਕੀ ਆ? ਅਗਲੀ ਲਾਈਨ ਬਹੁਤ ਇੰਪੋਰਟੈਂਟ ਆ ਔਰ ਕਲਿੰਚ ਕਰਦੀ ਹੈ ਸਾਰੇ ਇਸ਼ੂ ਨੂੰ। ਇਸ ਗੱਲ ਦੀਆਂ ਡਿਟੇਲਸ, ਬੜੀਆਂ ਪ੍ਰੀਸਾਈਜ਼ ਡਿਟੇਲ ਮਹਾਰਾਜ ਨੇ ਦਿੱਤੀਆਂ ਪੰਜਵੇਂ ਪਾਤਸ਼ਾਹ ਨੇ। ਤਾਂ ਕੀ ਹੈ? ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪੁਰਾਣ। ਨਾ ਅਸੀਂ ਹਿੰਦੂ ਹਾਂ, ਨਾ ਅਸੀਂ ਮੁਸਲਮਾਨ ਹਾਂ, ਅੱਲਾ ਰਾਮ ਕੇ ਪਿੰਡ ਪੁਰਾਣ, ਤਾਂ ਇੱਕੋ ਰੱਬ ਦੇ ਬੰਦੇ ਆ। ਤੋ ਇਹ ਗੁਰੂ ਗ੍ਰੰਥ ਸਾਹਿਬ ਦੇ 1136 ਪੰਨੇ ਦੇ ਉੱਤੇ ਅੰਕਿਤ ਹੈ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਾਖਸ਼ਾਤ ਜਿਉਂਦਾ ਜਾਗਦਾ ਗੁਰੂ ਮੰਨਦੇ ਹਾਂ। ਲਿਵਿੰਗ ਕਾਰਪੋਰੇਟ ਗੁਰੂ ਹੈ ਸਾਡਾ ਗੁਰੂ ਗ੍ਰੰਥ ਸਾਹਿਬ। ਔਰ ਇਹਦੇ ਵਿੱਚ ਬੜੀ ਖੂਬਸੂਰਤ ਗੱਲ ਆ, ਇੱਕੋ ਹੀ ਧਾਰਮਿਕ ਗ੍ਰੰਥ ਆ ਦੁਨੀਆ ਦੇ ਵਿੱਚ ਜਿਹੜਾ ਰਿਟਨ ਟ੍ਰੈਡੀਸ਼ਨ ਦੇ ਉੱਤੇ ਬੇਸਡ ਆ। ਬਾਕੀ ਸਾਰੇ ਦੇ ਸਾਰੇ ਗ੍ਰੰਥ ਆ ਜਿਹੜੇ ਉਹ ਓਰਲ ਟ੍ਰੈਡੀਸ਼ਨ ਦੇ ਉੱਤੇ। ਜਿਹੜੀ ਰਿਟਨ ਚੀਜ਼ ਆ, ਉਸ ਦੇ ਵਿੱਚ ਤਬਦੀਲੀ ਹੋ ਨਹੀਂ ਸਕਦੀ, ਉਸ ਦੇ ਵਿੱਚ ਕੋਈ ਕਿੰਤੂ ਪਰੰਤੂ ਹੋ ਨਹੀਂ ਸਕਦਾ, ਉਹਦੇ ਚ ਉੱਪਰ ਹੇਠ ਹੋ ਨਹੀਂ ਸਕਦੀ ਕੋਈ ਗੱਲ। ਜੋ ਲਿਖੀ ਗਈ ਹੈ, ਉਹੀ ਹੀ ਮਤਲਬ ਸਾਖਸ਼ਾਤ ਹੈ, ਉਹੀ ਰਿਐਲਿਟੀ ਹੈ। ਲੇਕਿਨ ਜਿਹੜੇ ਦੂਜੇ ਗ੍ਰੰਥ ਆ ਦੁਨੀਆ ਦੇ, ਉਹ ਓਰਲ ਟ੍ਰੈਡੀਸ਼ਨ ਤੇ ਆ, ਉਹਨਾਂ 'ਚ ਬਹੁਤ ਸਾਰੀਆਂ ਤਬਦੀਲੀਆਂ ਹੋਈਆਂ। ਪ੍ਰੋਫਿਟ ਦੀ ਡਿਮਾਈਜ਼ ਤੋਂ ਬਾਅਦ ਕਈ ਕਈ ਸੌ ਸਾਲਾਂ ਬਾਅਦ ਲਿਖੇ ਗਏ ਉਹ ਗ੍ਰੰਥ।
ਪਰ ਸਾਡਾ ਗ੍ਰੰਥ ਜਿਹੜਾ ਉਹ ਹੋਰ ਤਰੀਕੇ ਨਾਲ ਵੀ ਵਿਲੱਖਣ ਆ, ਕਿਉਂਕਿ ਉਹ ਜਿਉਂਦਾ ਜਾਗਦਾ ਸਾਕਸ਼ਾਤ ਗੁਰੂ ਆ ਸਾਡਾ। ਪੋਥੀ ਪਰਮੇਸ਼ਰ ਕਾ ਥਾਨ ਇਹ ਮਹਾਰਾਜ ਨੇ ਅੰਕਿਤ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸਾਡੇ ਲਈ ਜਿਹੜਾ ਸਾਡਾ ਗ੍ਰੰਥ ਆ, ਉਹ ਰੱਬ ਰੂਪ ਹੈ, ਉਹ ਰੱਬ ਹੈ, ਉਹ ਗੋਡ ਹੈ। ਤੋ ਇਸ ਕਰਕੇ ਜਿਹੜੇ ਲੋਕ ਇਹ ਗੱਲ ਬਾਰ-ਬਾਰ ਸਾਡੇ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਕੀ ਉਹ ਸਿੱਖ ਪਰੰਪਰਾਵਾਂ ਨੂੰ ਸਮਝਦੇ ਆ? ਕੀ ਉਹਨਾਂ ਨੂੰ ਇਸ ਗੱਲ ਦਾ ਗਿਆਨ ਹੈ ਕਿ ਗੁਰੂ ਨੇ ਸਾਨੂੰ ਕੀ ਮੈਸੇਜ ਦਿੱਤਾ? ਗੁਰੂ ਨੇ ਜਾਣ ਬੁੱਝ ਕੇ ਕੌਨਸ਼ੀਅਸਲੀ ਇਹ ਮੈਸੇਜ ਦਿੱਤਾ ਕਿ ਉਸ ਨੂੰ ਇਸ ਗੱਲ ਦਾ ਅਹਿਸਾਸ ਸੀ ਕਿ ਕੁਝ ਦੇਰ ਤੋਂ ਬਾਅਦ ਕੁਝ ਭੁੱਲੜ ਸਿੱਖ ਆ ਜਿਹੜੇ ਇਸ ਕਿਸਮ ਦੀਆਂ ਗੱਲਾਂ ਜ਼ਰੂਰ ਕਰਨਗੇ ਵੀ ਹਿੰਦੂ ਸਿੱਖ ਭਾਈ ਭਾਈ। ਜੇ ਹਿੰਦੂ ਸਿੱਖ ਭਾਈ ਭਾਈ ਹੈ ਤਾਂ ਮੁਸਲਮਾਨ ਸਿੱਖ ਭਾਈ ਭਾਈ ਕਿਉਂ ਨਹੀਂ ਭਾਈ? ਤਾਂ ਈਸਾਈ ਸਿੱਖ ਭਾਈ ਭਾਈ ਕਿਉਂ ਨਹੀਂ? ਬੋਧੀ ਸਿੱਖ ਭਾਈ ਭਾਈ ਕਿਉਂ ਨਹੀਂ? ਜੈਨੀ ਸਿੱਖ ਭਾਈ ਭਾਈ ਕਿਉਂ ਨਹੀਂ? ਤੋ ਇਹ ਇੱਕ ਬਹੁਤ ਵੱਡੀ, ਜਦੋਂ ਕਿ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਸਰਬੱਤ ਦੇ ਭਲੇ ਦੇ ਵਿੱਚ ਅਸੀਂ ਉਹ ਲੋਕਾਂ ਦੇ ਰਹਿਨੁਮਾ ਬਣਨਾ, ਉਹ ਲੋਕਾਂ ਦੀ ਅਸੀਂ ਪ੍ਰੋਟੈਕਸ਼ਨ ਕਰਨੀ ਆ, ਡਿਫੈਂਸ ਕਰਨੀ ਆ, ਜਿਨ੍ਹਾਂ ਲੋਕਾਂ ਤੇ ਅਤਿਆਚਾਰ ਹੋ ਰਿਹਾ। ਕੋਈ ਵੀ ਗਰੀਬ ਆਦਮੀ ਜਿਹੜਾ ਮਜ਼ਲੂਮ ਆ, ਉਹ ਹਿੰਦੂ ਵੀ ਹੋ ਸਕਦਾ, ਮੁਸਲਮਾਨ ਵੀ ਹੋ ਸਕਦਾ, ਦੂਸਰੇ ਪਾਸੇ ਸਿੱਖ ਵੀ ਹੋ ਸਕਦਾ, ਈਸਾਈ ਵੀ ਹੋ ਸਕਦਾ, ਜਿਊ ਵੀ ਹੋ ਸਕਦਾ, ਬੋਧੀ ਜੈਨੀ ਵੀ ਹੋ ਸਕਦਾ। ਤੋ ਇਹ ਗੱਲ ਬਾਰ-ਬਾਰ ਕਹੀ ਜਾ ਰਹੀ ਹੈ ਕਿ ਹਿੰਦੂ ਸਿੱਖ ਭਾਈ ਭਾਈ, ਇਹ ਗੱਲ ਮੈਨੂੰ ਬੜੀ ਚੁਭਦੀ ਹੈ, ਮੈਨੂੰ ਬੜੀ ਪਰੇਸ਼ਾਨ ਕਰਦੀ ਹੈ। ਦੇਖੋ, ਭਾਈ ਗੁਰਦਾਸ ਨੇ ਗੁਰੂ ਨਾਨਕ ਦੀ ਜਿਹੜੀ ਵਿਚਾਰਧਾਰਾ, ਉਸ ਨੂੰ ਸਮਝ ਕੇ ਕੁਝ ਉਸਨੇ ਆਪਣੀਆਂ ਵਾਰਾਂ ਲਿਖੀਆਂ। ਭਾਈ ਗੁਰਦਾਸ ਨੇ, ਉਹਨੇ ਕੀ ਕਿਹਾ? ਜਿਹੜਾ ਸਿੱਖ ਧਰਮ ਹੈ, ਤੀਸਰ ਪੰਥ ਹੈ, ਨਾਨਕ ਨਿਰਮਲ ਪੰਥ ਚਲਾਇਆ। ਸਟ੍ਰੈਸ ਨਿਰਮਲ ਦੇ ਉੱਤੇ, ਨਿਰਮਲ ਦੇ ਉੱਤੇ ਆ, ਤੀਸਰ ਪੰਥ ਦੀ ਗੱਲ ਕੀਤੀ ਆ। ਇਹ ਤਾਂ ਭਾਈ ਗੁਰਦਾਸ ਦੀ ਮਤਲਬ ਇੰਟਰਪ੍ਰੀਟੇਸ਼ਨ ਆ ਸਿੱਖੀਜ਼ਮ ਬਾਰੇ, ਗੁਰੂ ਨਾਨਕ ਦੀ ਵਿਚਾਰਧਾਰਾ ਬਾਰੇ। ਆ ਦੂਜੀ ਮਹਾਰਾਜ ਨੇ, ਪੰਜਵੇਂ ਪਾਤਸ਼ਾਹ ਨੇ ਜਿਹੜੀ ਮੈਂ ਤੁਹਾਨੂੰ ਤੁਕ ਸੁਣਾਈ ਆ, ਉਸ ਦੇ ਵਿੱਚ ਬਹੁਤ ਸਪਸ਼ਟ ਕਰ ਦਿੱਤਾ, ਬਹੁਤ ਕਲੀਅਰ ਕਰ ਦਿੱਤਾ, ਔਰ ਉਹ ਲੈਂਡਮਾਰਕ ਸਟੇਟਮੈਂਟ ਹੈਗੀ ਆ ਗੁਰੂ ਪੰਜਵੇਂ ਪਾਤਸ਼ਾਹ ਦੀ ਗੁਰਸਿੱਖੀ ਵਿਚਾਰਧਾਰਾ ਦੇ ਉੱਤੇ। ਤੋ ਇਹ ਗੱਲ ਹੁਣ ਇਸੇ ਤਰੀਕੇ ਨਾਲ ਆਪਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਹੁਣੇ ਸੁਰਗਵਾਸ ਹੋਏ ਆ, ਉਹ ਹਮੇਸ਼ਾ ਇੱਕ ਗੱਲ ਰਿਪੀਟ ਕਰਿਆ ਕਰਦੇ ਸੀ ਕਿ ਸਾਡਾ ਹਿੰਦੂਆਂ ਦੇ ਨਾਲ ਨਹੁੰ ਮਾਸ ਦਾ ਰਿਸ਼ਤਾ, ਸਾਡਾ ਹਿੰਦੂਆਂ ਦੇ ਨਾਲ ਜਨਮ ਜਨਮ ਦਾ ਰਿਸ਼ਤਾ, ਸਾਡਾ ਹਿੰਦੂਆਂ ਦੇ ਨਾਲ ਪਤੀ ਪਤਨੀ ਦਾ ਰਿਸ਼ਤਾ। ਮੈਂ ਇਹ ਗੱਲ ਪੁੱਛਣਾ ਚਾਹੁੰਦਾ, ਜਿਹੜੇ ਇਹ ਇਸ ਕਿਸਮ ਦੀਆਂ ਸਟੇਟਮੈਂਟਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਦਿੱਤੀਆਂ ਨੂੰ ਫੋਲੋ ਕਰਦੇ ਆ, ਕੀ ਉਹ ਸੱਚੇ ਸਿੱਖ ਆ? ਕੀ ਉਹ ਗੁਰੂ ਨੂੰ ਸਮਰਪਿਤ ਹੈਗੇ ਆ? ਗੁਰਬਾਣੀ ਨੂੰ ਸਮਰਪਿਤ ਹੈਗੇ ਆ? ਤੋ ਇਹ ਗੱਲ ਬੜੀ ਹੀ ਮਤਲਬ ਕੀ ਕਹੀਏ, ਦੁਖਦਾਈ ਗੱਲ ਹੈ। ਕਿਸੇ ਇੱਕ ਵਿਚਾਰਧਾਰਾ ਨੂੰ ਤੁਸੀਂ ਉਸ ਨੂੰ ਪਲਟ ਦੇਣਾ, ਉਸ ਨੂੰ ਤੁਸੀਂ ਇੱਕ ਇਸ ਤਰੀਕੇ ਦੇ ਨਾਲ ਕੈਮੋਫਲੇਜ ਕਰ ਦੇਣਾ ਜਿਸ ਦੇ ਨਾਲ ਉਸ ਦੀ ਰਿਐਲਿਟੀ ਤੁਹਾਨੂੰ ਨਜ਼ਰ ਨਾ ਆਵੇ। ਐਪਰੈਂਟਲੀ ਦੇਖਣ ਨੂੰ ਬੜੀ ਪਲੀਜ਼ਿੰਗ ਗੱਲ ਲੱਗਦੀ ਹੈ। ਮੈਂ ਸਾਰਾ ਸਿੱਖ ਇਤਿਹਾਸ ਥੋੜ੍ਹਾ ਘੋਖਣ ਦੀ ਕੋਸ਼ਿਸ਼ ਕੀਤੀ ਹੈ। ਸਿੱਖ ਇਤਿਹਾਸ ਦੇ ਵਿੱਚ, ਯਾਨੀ ਜਦੋਂ 18ਵੀਂ ਸਦੀ ਦੇ ਵਿੱਚ ਸਿੱਖਾਂ ਦਾ ਮੁੱਲ ਰੱਖਿਆ ਗਿਆ, ਸਿੱਖਾਂ ਦੇ ਸਿਰਾਂ ਦਾ ਮੁੱਲ ਰੱਖਿਆ ਗਿਆ, ਸਿੱਖਾਂ ਦੇ ਕੇਸਾਂ ਦਾ ਮੁੱਲ ਰੱਖਿਆ ਗਿਆ, ਉੱਥੇ ਕੋਈ ਕਿਸੇ ਕਿਸਮ ਦਾ ਸਹਿਜਧਾਰੀ ਸਿੱਖ ਆ ਜਿਸ ਦੇ ਉੱਤੇ ਇੱਕ ਚੁੰਡੀ ਵੀ ਨਹੀਂ ਵੱਢੀ ਗਈ? ਕਿੱਥੇ ਗਏ ਸੀ ਉਹ ਸਹਿਜਧਾਰੀ ਸਿੱਖ ਜਿਹੜੇ ਅੱਜ ਕਹਿੰਦੇ ਆ ਵੀ ਅਸੀਂ ਸਿੱਖੀਜ਼ਮ ਦਾ ਪਾਰਟ ਆ? ਉਹ ਸਿੱਖੀਜ਼ਮ ਦਾ ਪਾਰਟ ਨਹੀਂ। ਕੇਸ਼ਾਂ ਦੀ ਸਿੱਖੀਜ਼ਮ ਦੇ ਵਿੱਚ ਬਹੁਤ ਬੜੀ ਮਹਾਨਤਾ, ਬਹੁਤ ਬੜੀ ਮਹੱਤਤਾ ਹੈ। ਇਸੇ ਕਰਕੇ ਅਨੰਦਪੁਰ ਸਾਹਿਬ ਨੂੰ ਲੇਟਰ ਔਨ ਕੀ ਕਹਿਣ ਲੱਗੇ? ਕੇਸ਼ਗੜ੍ਹ ਸਾਹਿਬ। ਤੁਹਾਨੂੰ ਇੱਕ ਸੈਪਰੇਟ ਆਇਡੈਂਟੀਟੀ ਦਿੱਤੀ ਹੈ, ਫਿਜ਼ੀਕਲ ਆਇਡੈਂਟੀਟੀ ਵੀ ਹੈ, ਸਪਿਰਚੁਅਲ ਆਇਡੈਂਟੀਟੀ ਵੀ ਹੈ, ਰਿਲੀਜੀਅਸ ਆਇਡੈਂਟੀਟੀ ਵੀ ਹੈ ਔਰ ਥਿਓਲੋਜੀਕਲ ਆਇਡੈਂਟੀਟੀ ਵੀ ਹੈ, ਜਿਸ ਦੇ ਵਿੱਚ ਗੁਰੂ ਨੇ ਰਿਟਨ ਟ੍ਰੈਡੀਸ਼ਨ ਦੇ ਬੇਸ ਦੇ ਉੱਤੇ ਸਾਰੀ ਗੱਲ ਸਾਫ਼ ਕੀਤੀ ਹੈ। ਪਰ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਸ ਕਿਸਮ ਦੇ ਸਿੱਖ ਸੀ, ਕਿਸ ਕਿਸਮ ਦਾ ਅਕਾਲੀ ਦਲ ਦਾ ਕਿਰਦਾਰ, ਜਿਹੜਾ ਅਕਾਲੀ ਦਲ ਦੀ ਜਿਹੜੀ ਆਇਡੈਂਟੀਟੀ ਸੀ, ਜਿਹੜੀ ਟ੍ਰੈਡੀਸ਼ਨ ਸੀ, ਉਸ ਨੂੰ ਖਤਮ ਕਰਕੇ ਪੰਜਾਬੀ ਪਾਰਟੀ ਬਣਾ ਦਿੱਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਕੀ ਉਹ ਸਿੱਖੀ ਸਿਧਾਂਤਾਂ ਦੇ ਅਨੁਕੂਲ ਆ ਜਾਂ ਸਿੱਖੀ ਸਿਧਾਂਤਾਂ ਦੇ ਬਿਲਕੁਲ ਆਪੋਜ਼ਿਟ ਹੈ? ਤੋ ਇਹ ਦੁਨੀਆ ਦੇ ਇਤਿਹਾਸ ਵਿੱਚ ਇਸ ਕਿਸਮ ਦੀ ਗੱਲ ਹੋਈ ਨਹੀਂ। ਜਦੋਂ ਵੀ ਕੋਈ ਰੂਲਿੰਗ ਐਲੀਟ ਹੈ, ਰੂਲਿੰਗ ਜਿਹੜੇ ਲੋਕ ਆ, ਉਹ ਕਦੇ ਕੰਪਰੋਮਾਈਜ਼ ਨਹੀਂ ਕਰਦੇ ਆਪਣੇ ਸਿਧਾਂਤਾਂ ਦੇ ਨਾਲ, ਪਰ ਉਹ ਆਪਣੇ ਸਿਧਾਂਤਾਂ ਨੂੰ ਇੰਪੋਜ਼ ਕਰਨ ਦੀ ਕੋਸ਼ਿਸ਼ ਕਰਦੇ ਆ। ਔਰ ਉਹ ਜਿਹੜੀਆਂ ਕਮਿਊਨਿਟੀਜ਼ ਉਸ ਕਿਸਮ ਦੇ ਔਨਸਲੌਟ ਨੂੰ ਬਰਦਾਸ਼ਤ ਕਰਕੇ ਆਪਣੇ ਸਿਧਾਂਤਾਂ ਤੇ ਖੜੇ ਰਹਿੰਦੇ ਆ, ਉਹੀ ਹਮੇਸ਼ਾ ਜ਼ਿੰਦਾ ਰਹਿੰਦੇ ਆ, ਬਾਕੀ ਸਾਰੇ ਦੇ ਸਾਰੇ ਇਤਿਹਾਸ ਦੇ ਵਿੱਚੋਂ ਮਿਟ ਜਾਂਦੇ ਆ। ਸਿੱਖੀ ਸਿਧਾਂਤਾਂ ਤੇ ਪਹਿਰਾ ਦੇਣ ਵਾਲੇ ਸਿੱਖ, ਜਿਨ੍ਹਾਂ ਨੇ ਅਥਾਹ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਕੀਤੀਆਂ, ਲਹੂ ਬਹਾਇਆ, ਉਹਨਾਂ ਨੇ 18ਵੀਂ ਸਦੀ ਦੇ ਵਿੱਚ ਕਿਸ ਕਿਸਮ ਦੀ ਪਰਸੀਕਿਊਸ਼ਨ ਫੇਸ ਕੀਤੀ ਹੈ। ਸਿੱਖ ਗੁਰਦੁਆਰਿਆਂ ਦੇ ਜਿਹੜੀ ਸੈਂਕਟਿਟੀ ਸੀ, ਜਿਹੜੀ ਉਹਨਾਂ ਦੀ ਟ੍ਰੈਡੀਸ਼ਨ ਸੀ, ਉਸ ਨੂੰ ਪ੍ਰੀਜ਼ਰਵ ਕੀਤਾ, ਸ਼ਹਾਦਤਾਂ ਦੇ ਕੇ ਪ੍ਰੀਜ਼ਰਵ ਕੀਤਾ। ਸਾਡੇ ਸਿੱਖੀਜ਼ਮ ਦੇ ਵਿੱਚ ਸ਼ਹਾਦਤ ਦਾ ਬਹੁਤ ਬੜਾ ਮੁੱਲ ਆ, ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਨੇ ਐਸਟੈਬਲਿਸ਼ ਕਰ ਦਿੱਤਾ। ਤੋ ਅੱਜ ਇਹ ਸਾਰੀ ਦੀ ਸਾਰੀ ਗੱਲ ਕਿਸ ਕਿਸਮ ਦੇ ਘਿਨਾਉਣੇ ਢੰਗ ਨਾਲ ਕੀਤੀ ਗਈ, ਇਕੱਲੇ ਪ੍ਰਕਾਸ਼ ਸਿੰਘ ਬਾਦਲ ਨੇ ਨਹੀਂ ਕੀਤੀ।
ਮੈਨੂੰ ਯਾਦ ਆ, جیہڑا کیروں سی، ਸਰਦਾਰ ਪ੍ਰਤਾਪ ਸਿੰਘ ਕੈਰੋਂ, ਪਹਿਲਾ ਸਿੱਖ ਚੀਫ ਮਿਨਿਸਟਰ ਪੰਜਾਬ ਦਾ, ਉਹ ਵੀ ਇਹ ਗੀਤ ਗਾਇਆ ਕਰਦਾ ਸੀ। ਰਿਪੀਟਡਲੀ ਇਹ ਗੱਲ ਕਹੀ ਜਾ ਰਹੀ ਸੀ ਉਹਦੇ ਮੂੰਹੋਂ। ਕਿਉਂ ਕਹੀ ਜਾਂਦੀ ਸੀ? ਕਿਉਂਕਿ ਦਿੱਲੀ ਦੇ ਹੁਕਮਰਾਨਾਂ ਨੂੰ ਇਹ ਗੱਲ ਭਾਉਂਦੀ ਨਹੀਂ ਸੀ ਵੀ ਸਿੱਖ ਆਪਣੀ ਆਇਡੈਂਟਿਟੀ ਦੀ ਗੱਲ ਕਰਨ, ਸਿੱਖ ਆਪਣੀ ਵੱਖਰੀ ਵਿਚਾਰਧਾਰਾ ਦੀ ਗੱਲ ਕਰਨ, ਸਿੱਖ ਆਪਣੇ ਵੱਖਰੇ ਸਿਧਾਂਤ ਦੀ ਗੱਲ ਕਰਨ, ਤਾਂ ਉਹ ਦਿੱਲੀ ਦੇ ਹੁਕਮਰਾਨਾਂ ਨੂੰ ਖੁਸ਼ ਕਰਨ ਦੇ ਲਈ ਇਸ ਕਿਸਮ ਦੀਆਂ ਬਹੁਤ ਪੱਬਾਂ ਭਾਰ ਹੋ ਕੇ ਇਸ ਕਿਸਮ ਦੀਆਂ ਸਟੇਟਮੈਂਟਾਂ ਦਿਆ ਕਰਦਾ ਸੀ। ਇਸੇ ਤਰੀਕੇ ਨਾਲ ਦਰਬਾਰਾ ਸਿੰਘ, ਇਸੇ ਤਰੀਕੇ ਨਾਲ ਦੂਜੇ ਵੀ ਸਾਰੇ, ਅਜ ਦਾ ਵੀ ਜਿਹੜਾ ਹੁਕਮਰਾਨ ਆ ਪੰਜਾਬ ਦਾ ਭਗਵੰਤ ਮਾਨ, ਉਹ ਵੀ ਇਸ ਕਿਸਮ ਦੀਆਂ ਬੇਤੁਕੀਆਂ ਗੱਲਾਂ ਕਰਦਾ। ਮੈਂ ਸਮਝਦਾ ਬੇਤੁਕੀਆਂ ਗੱਲਾਂ ਜਿਹੜੀਆਂ ਸਿੱਖ ਸਿਧਾਂਤ ਦੇ ਅਨੁਕੂਲ ਨਹੀਂ, ਸਿੱਖ ਸਿਧਾਂਤ ਦੇ, ਸਿੱਖ ਵਿਚਾਰਧਾਰਾ ਦੇ ਜਿਹੜਾ ਬੜਾ ਕਲੀਅਰਲੀ ਐਸਟੈਬਲਿਸ਼ ਕੀਤਾ ਗੁਰੂਆਂ ਨੇ, ਭਾਈ ਗੁਰਦਾਸ ਨੇ ਉਸ ਨੂੰ ਕਲੈਰੀਫਾਈ ਕੀਤਾ ਔਰ ਗੁਰੂ ਅਰਜਨ ਦੇਵ ਮਹਾਰਾਜ ਨੇ ਉਸ ਨੂੰ ਡਿਟੇਲ ਦੇ ਵਿੱਚ ਕੰਪਰੀਹੈਂਸਿਵ ਤਰੀਕੇ ਦੇ ਨਾਲ, ਬੜੀ ਸਪਸ਼ਟਤਾ ਦੇ ਨਾਲ ਕਲੀਅਰ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸੰਕੇਤ ਦੇ ਦਿੱਤਾ। ਤੋ ਇਸ ਕਿਸਮ ਦੀ ਗੱਲ ਕਰਨ ਦੀ ਜ਼ਰੂਰਤ ਨਹੀਂ। ਹਾਂ, ਇਸ ਕਿਸਮ ਦੀ ਗੱਲ ਕਰਕੇ ਤੁਸੀਂ ਹਿੰਦੂ ਹੁਕਮਰਾਨਾਂ ਨੂੰ ਤਾਂ ਜ਼ਰੂਰ ਖੁਸ਼ ਕਰ ਸਕਦੇ ਹੋ ਆਪਣੇ ਸਵਾਰਥ ਲਈ, ਆਪਣੀ ਲੀਡਰਸ਼ਿਪ ਨੂੰ ਐਸਟੈਬਲਿਸ਼ ਕਰਨ ਦੇ ਲਈ। ਤੋ ਮੇਰੇ ਕਹਿਣ ਦੇ ਮੁਤਾਬਕ ਜਦੋਂ ਮੈਂ ਇਹ ਸਾਰੀ ਚੀਜ਼ ਨੂੰ ਐਨਾਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ, ਸਮਝਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਇਹ ਜਿਹੜੇ ਸਾਰੇ ਦੇ ਸਾਰੇ ਲੀਡਰ ਜਿਹੜੇ ਇਸ ਕਿਸਮ ਦੀਆਂ ਗੱਲਾਂ ਕਰਦੇ ਆ, ਸਿੱਖ ਹੈ ਹੀ ਨਹੀਂ। ਇਹ ਸਿੱਖਾਂ ਦੀ ਮਰਿਆਦਾ ਤੋਂ, ਸਿੱਖਾਂ ਦੀ ਟ੍ਰੈਡੀਸ਼ਨ ਤੋਂ, ਸਿੱਖੀ ਸੰਕਲਪ ਤੋਂ ਟੁੱਟੇ ਹੋਏ ਲੋਕ ਹੈ। ਇਹਨਾਂ ਦਾ ਸਵਾਰਥ ਹੀ ਇਹਨਾਂ ਦੇ ਉੱਤੇ ਹਾਵੀ ਆ, ਨਾ ਕਿ ਸਿੱਖ ਸਿਧਾਂਤ ਇਹਨਾਂ ਦੇ ਉੱਤੇ ਹਾਵੀ ਆ। ਔਰ ਇਸੇ ਤਰੀਕੇ ਦੇ ਨਾਲ ਇਹਨਾਂ ਦਾ ਕਦੇ ਵੀ ਮੁੱਲ ਨਹੀਂ ਪਿਆ ਇਤਿਹਾਸ ਦੇ ਵਿੱਚ। ਇਤਿਹਾਸ ਦੇ ਪੰਨਿਆਂ ਦੇ ਵਿੱਚੋਂ ਜਦੋਂ ਹਕੂਮਤਾਂ ਇਹਨਾਂ ਦੀਆਂ ਜਾਂਦੀਆਂ ਰਹੀ, ਇਹ ਗੌਰਵਮਈ ਇਤਿਹਾਸ ਦੇ ਪੰਨਿਆਂ ਤੋਂ ਸਾਫ਼ ਹੁੰਦੇ ਗਏ। ਚਾਹੇ ਪ੍ਰਤਾਪ ਸਿੰਘ ਕੈਰੋਂ ਦੀ ਗੱਲ ਲੈ ਲਓ, ਚਾਹੇ ਦਰਬਾਰਾ ਸਿੰਘ ਦੀ ਗੱਲ ਲੈ ਲਓ, ਜਾਂ ਹੋਰ ਮਤਲਬ ਕਿੰਨੀ ਅਨੇਕਾਂ ਜਿਹੜੇ ਚੀਫ ਮਿਨਿਸਟਰ ਪੰਜਾਬ ਦੇ ਆਏ ਆ, ਅੱਜ ਦੇ ਚੀਫ ਮਿਨਿਸਟਰ ਭਗਵੰਤ ਮਾਨ ਤੱਕ ਇਸ ਕਿਸਮ ਦੀ ਮਤਲਬ ਇਹਨਾਂ ਦੀ ਮਤਲਬ ਹਾਲਤ ਹੈ। ਇਹ ਸਿੱਖੀ ਮੇਨ ਸਟ੍ਰੀਮ ਤੋਂ ਟੁੱਟੇ ਹੋਏ ਲੋਕ ਹੈ। ਇਹ ਆਪਣੇ ਸਿਰਫ ਤੇ ਸਿਰਫ ਗੁਰੂ ਨੂੰ ਆਪਣਾ ਰਹਿਨੁਮਾ ਨਹੀਂ ਮੰਨਦੇ, ਇਹ ਜਿਹੜੇ ਉਹਨਾਂ ਦੇ ਆਕਾ ਹੈਗੇ, ਪੋਲੀਟੀਕਲ ਲੀਡਰ ਆ ਦਿੱਲੀ ਵਾਲੇ, ਉਹਨਾਂ ਨੂੰ ਹੀ ਆਪਣਾ ਆਕਾ ਮੰਨਦੇ ਆ। ਤੋ ਇਸ ਕਰਕੇ ਇਹ ਗੱਲ ਬੜੀ ਸਪਸ਼ਟ ਹੋ ਜਾਣੀ ਚਾਹੀਦੀ ਹੈ ਕਿ ਅਸੀਂ ਕਿਸ ਤਰੀਕੇ ਦੇ ਨਾਲ ਕਿਵੇਂ ਮਤਲਬ ਸਿੱਖ ਸਿਧਾਂਤ ਨੂੰ ਸਮਝੀਏ ਤੇ ਕਿਸ ਤਰੀਕੇ ਨਾਲ ਉਸ ਦੇ ਉੱਤੇ ਅਸੀਂ ਪਹਿਰਾ ਦਈਏ, ਚਾਹੇ ਕੁਝ ਵੀ ਹੋ ਜਾਏ, ਕਿੰਨੀ ਵੀ ਸਾਨੂੰ ਕਿੰਨੀ ਵੀ ਸਾਨੂੰ ਸ਼ਹਾਦਤ ਦੇਣੀ ਪਏ, ਸੈਕਰੀਫਾਈਸ ਕਰਨੀ ਪਏ, ਉਸ ਦੇ ਉੱਤੇ ਅਸੀਂ ਪਹਿਰਾ ਦਈਏ, ਅਟਲ ਰਹੀਏ ਉਸ ਤੇ। ਹੁਣ ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਸਿੱਖ ਇਤਿਹਾਸ ਨੂੰ ਫਰੋਲਦੇ ਹਾਂ, ਤਾਂ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਖਾਲਸੇ ਦੀ ਸਿਰਜਣਾ ਕੀਤੀ ਆ, ਉਹਨਾਂ ਨੇ ਇੱਕ ਨਾਸ਼ ਡਾਕਟਰਿਨ ਦਿੱਤਾ, ਜਿਸ ਨੂੰ ਨਾਸ਼ ਡਾਕਟਰਿਨ ਕਹਿੰਦੇ ਆ ਇਤਿਹਾਸ ਦੇ ਵਿੱਚ। ਤਾਂ ਉਹ ਕੀ ਹੈ? ਉਹਨਾਂ ਨੇ ਕਿਹਾ, ਜਿਹੜਾ ਮੇਰੇ ਖਾਲਸੇ ਦੇ ਵਿੱਚ ਆਏਗਾ, ਖਾਲਸਾ ਸਜੇਗਾ, ਉਸ ਦੇ ਲਈ ਚਾਰ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਮਹਾਰਾਜ ਨੇ ਐਸਟੈਬਲਿਸ਼ ਕੀਤੀਆਂ। ਕੀ ਚੀਜ਼ ਆ? ਧਰਮ ਨਾਸ਼, ਕੁਲ ਨਾਸ਼, ਕਿਰਤ ਨਾਸ਼ ਅਤੇ ਕਰਮ ਨਾਸ਼। ਵੀ ਜਿਹੜਾ ਵੀ ਉਹਦਾ ਪਹਿਲਾ ਧਰਮ ਹੈ, ਜੇ ਉਹ ਹਿੰਦੂ ਆ ਪਹਿਲਾਂ, ਤਾਂ ਉਹ ਹਿੰਦੂਇਜ਼ਮ ਤੋਂ ਟੁੱਟ ਚੁੱਕਿਆ, ਉਹ ਹਿੰਦੂਇਜ਼ਮ ਨੂੰ ਮਤਲਬ ਛੱਡ ਦੇਵੇ, ਨਾਸ਼ ਉਸ ਦਾ ਹੋ ਜਾਵੇ ਹਿੰਦੂਇਜ਼ਮ ਤੋਂ। ਤੋ ਇਸੇ ਤਰੀਕੇ ਨਾਲ ਉਹਦੀ ਕੁਲ ਦਾ, ਜੇ ਉਹ ਕਹਿੰਦਾ ਵੀ ਮੈਂ ਫਲਾਣਾ, ਮੇਰਾ ਖਾਨਦਾਨ ਆ, ਮੈਂ ਬ੍ਰਾਹਮਣ ਆ, ਮੈਂ ਖੱਤਰੀ ਆ, ਮੈਂ ਫਲਾਣਾ ਹਾਂ, ਢਿਮਕਾ ਹੈ, ਉਹ ਸਾਰੀ ਚੀਜ਼ ਤੋਂ ਟੁੱਟ ਜਾਵੇ। ਕਿਰਤ ਨਾਸ਼, ਕਈ ਬੰਦੇ ਕਿਰਤ ਦੇ ਨਾਲ ਮਤਲਬ ਬਹੁਤ ਆਪਣੇ ਆਪ ਨੂੰ ਸਮਝਦੇ ਆ ਵੀ ਮੈਂ ਬ੍ਰਾਹਮਣ ਆ, ਮੈਂ ਜਨਮ ਪੱਤਰੀਆਂ ਬਣਾਉਣਾ, ਮੈਂ ਲੋਕਾਂ ਦਾ ਭਵਿੱਖ ਦੱਸਦਾ, ਉਹਨਾਂ 'ਚ ਸਾਰੀਆਂ ਚੀਜ਼ਾਂ ਦੇ ਵਿੱਚੋਂ ਟੁੱਟ ਜੇ। ਇਸੇ ਤਰੀਕੇ ਨਾਲ ਆਪਣੇ ਕਰਮ ਕਾਂਡ ਦੇ ਵਿੱਚ ਜਿਹੜੇ ਪਏ ਵੀ ਲੋਕ ਆ, ਉਹਨਾਂ ਤੋਂ ਟੁੱਟ ਜੇ। ਤਾਂ ਖਾਲਸਾ ਇੱਕ ਨਿਰੋਲ ਹੈ, ਖਾਲਸੇ ਦੀ ਬਹੁਤ ਵੱਡੀ ਮਹਾਨਤਾ ਹੈ। ਔਰ ਇਸੇ ਤਰੀਕੇ ਨਾਲ ਹੁਣ ਕੇਸ਼ਾਂ ਦੀ ਗੱਲ ਕਰੀਏ ਨਾ, ਜਦੋਂ ਮਹਾਰਾਜ ਨੇ ਖਾਲਸੇ ਦੀ ਸਿਰਜਣਾ ਕੀਤੀ, ਲੋਕ ਬਹੁਤ ਦੂਰੋਂ ਦੂਰੋਂ ਆਏ। ਮੈਨੂੰ ਐਗਜ਼ੈਕਟਲੀ ਨੰਬਰ ਦਾ ਨਹੀਂ ਮੈਂ ਕਹਿ ਸਕਦਾ ਕਿੰਨਾ, ਪਰ ਬਹੁਤ ਵੱਡਾ ਨੰਬਰ, ਜਿੰਨਾ ਪੋਸੀਬਲ ਹੋ ਸਕਦਾ ਸੀ, ਉਹ ਆਏ ਜਦੋਂ ਖਾਲਸੇ ਦੀ ਸਿਰਜਣਾ ਹੋਈ। ਤਾਂ ਮਹਾਰਾਜ ਨੇ ਕੇਸ਼ਾਂ ਦੀ ਮਹੱਤਤਾ ਦੇ ਉੱਤੇ ਬਹੁਤ ਸਟ੍ਰੈਸ ਦਿੱਤਾ, ਸਿੱਖਾਂ ਨੂੰ ਆਇਡੈਂਟਿਟੀ ਦਿੱਤੀ, ਪੰਜ ਕਕਾਰ ਦਿੱਤੇ ਸਿੱਖਾਂ ਨੂੰ। ਤਾਂ ਉਸ ਦੇ ਵਿੱਚ ਜਿਹੜੇ ਦਿੱਲੀ ਦੇ ਕੁਝ ਸਿੱਖ ਸੀ, ਉਹ ਵੀ ਆਏ, ਜਿਹੜੇ ਗੁਰੂਆਂ ਦੇ ਫਾਲੋਅਰ ਸੀ। ਤਾਂ ਉਹ ਕਹਿਣ ਲੱਗੇ ਵੀ ਮਹਾਰਾਜ, ਅਸੀਂ ਤਾਂ ਭੱਦਰ ਕਰਦੇ ਹਾਂ। ਭੱਦਰ ਉਸ ਵੇਲੇ ਦੇ ਲੈਂਗੁਏਜ ਦੇ ਵਿੱਚ, ਜਿਵੇਂ ਅੱਜ ਕੱਲ੍ਹ ਹਿੰਦੂ ਮੁੰਡਨ ਕਹਿੰਦੇ ਆ, ਤਾਂ ਉਸ ਵੇਲੇ ਉਹਨਾਂ ਨੂੰ ਭੱਦਰ ਕਿਹਾ ਜਾਂਦਾ ਸੀਗਾ। ਤਾਂ ਮਹਾਰਾਜ ਨੇ ਕਿਹਾ ਵੀ ਮੈਨੂੰ ਤੁਹਾਡੇ ਤੇ ਕੋਈ ਗੁੱਸਾ ਗਿਲਾ ਨਹੀਂ, ਤੁਸੀਂ ਚਲੇ ਜਾਓ। ਉਹਨਾਂ ਨੇ ਪ੍ਰੋਟੈਸਟ ਕੀਤਾ ਵੀ ਅਸੀਂ ਕੇਸ਼ ਨਹੀਂ ਰੱਖਣੇ, ਅਸੀਂ ਕੇਸ਼ਾਂ ਨਾਲ ਸਮਰਪਿਤ ਨਹੀਂ ਹੋਣਾ ਤੁਹਾਨੂੰ। ਤਾਂ ਮਹਾਰਾਜ ਨੇ ਕਿਹਾ, ਫਿਰ ਤੁਸੀਂ ਜਾ ਸਕਦੇ ਹੋ। ਕੋਈ ਗੁੱਸਾ ਗਿਲਾ ਨਹੀਂ ਮਹਾਰਾਜ ਨੇ ਕੀਤਾ। ਉਹ ਚਲੇ ਗਏ, ਉਹ ਚਲੇ ਗਏ, ਉਹ ਚਲੇ ਗਏ ਹਮੇਸ਼ਾ ਲਈ। ਜਿਹੜਾ ਖਾਲਸੇ ਦੀ ਜਿਹੜਾ ਫਰੇਮਵਰਕ ਆ, ਉਸ ਤੋਂ ਨਿਕਲ ਕੇ ਦੂਸਰੇ ਪਾਸੇ ਚਲੇ ਗਏ। ਮਹਾਰਾਜ ਨੇ ਕੋਈ ਉਹਨਾਂ ਨਾਲ ਗੁੱਸਾ ਗਿਲਾ ਨਹੀਂ ਕੀਤਾ। ਤੋ ਗੁਰੂ ਦੀ ਸਮਰਪਤਾ ਜਿਹੜੀ ਹੈ, ਪੰਜ ਕਕਾਰਾਂ ਦੇ ਵਿੱਚ ਹੈ। ਔਰ ਇਸੇ ਕਰਕੇ ਹੁਣ ਦੇਖੋ, ਜਦੋਂ ਇੱਕ ਫਰਮਾਨ ਜਾਰੀ ਕੀਤਾ ਮੁਗਲ ਬਾਦਸ਼ਾਹ ਨੇ ਕਿ ਭਾਈ ਜਿਹੜੇ ਮਤਲਬ ਨਾਨਕ ਪੰਥੀ ਹੈ, ਨਾਨਕ ਪੰਥੀ ਲਫ਼ਜ਼ ਯੂਜ਼ ਹੋਇਆ ਮੁਗਲ ਸਲਤਨਤ ਦਾ ਜਿਹੜਾ ਉਹ ਫਰਮਾਨ ਹੈ, ਉਸ ਦੇ ਵਿੱਚ ਸਿੱਖ ਲਫ਼ਜ਼ ਨਹੀਂ ਯੂਜ਼ ਹੋਇਆ, ਉਸ ਦੇ ਵਿੱਚ ਖਾਲਸਾ ਲਫ਼ਜ਼ ਨਹੀਂ ਯੂਜ਼ ਹੋਇਆ, ਉਸ ਦੇ ਵਿੱਚ ਨਾਨਕ ਪੰਥੀ ਲਫ਼ਜ਼ ਯੂਜ਼ ਹੋਇਆ। ਤੋ ਮੇਰਾ ਕਹਿਣ ਤੋਂ ਮਤਲਬ ਇਹ ਹੈ, ਨਾਨਕ ਪੰਥੀ, ਸਿੱਖ ਜਾਂ ਖਾਲਸਾ ਸਿਨੋਨਿਮਸ ਹੈ, ਇੱਕੋ ਹੀ ਗੱਲ ਹੈ। ਔਰ ਉਹਦੇ ਵਿੱਚ ਉਹਨਾਂ ਨੇ ਜਿੱਥੇ ਤੱਕ ਉਹਨਾਂ ਦਾ ਜਿਸਮਾਨੀ ਵੀ ਕਿਸੇ ਦੀ, ਤੁਸੀਂ ਕਿਸੇ ਨੂੰ ਕਤਲ ਕਰਕੇ ਲਿਆਓ, ਇੰਨਾ ਮੁੱਲ ਹੋਏਗਾ, ਕਿਸੇ ਦੇ ਵਾਲ ਕੱਟ ਕੇ ਲਿਆਓ, ਉਹਦਾ ਇੰਨਾ ਮੁੱਲ ਹੋਏਗਾ। ਸਿੱਖਾਂ ਨੇ ਕੇਸ਼ਾਂ ਦੀ ਮਹੱਤਤਾ ਦੇ ਉੱਤੇ ਸ਼ਹਾਦਤਾਂ ਦਿੱਤੀਆਂ, ਕੇਸ਼ਾਂ ਦਾ ਸਨਮਾਨ ਕੀਤਾ, ਸਤਿਕਾਰ ਕੀਤਾ, ਕਿਉਂਕਿ ਗੁਰੂ ਦੀ ਟ੍ਰੈਡੀਸ਼ਨ ਹੈ। ਗੁਰੂ ਨੇ ਸਿੱਖ ਨੂੰ ਇੱਕ ਆਇਡੈਂਟੀਟੀ ਦਿੱਤੀ ਹੈ, ਉਸ ਆਇਡੈਂਟੀਟੀ ਤੇ ਕਾਇਮ ਰਹਿਣਾ। ਤੋ ਇਸੇ ਤਰੀਕੇ ਦੇ ਨਾਲ ਹੁਣ ਦੇਖੋ, ਕਈ ਲੋਕ ਆ ਕਹਿ ਦਿੰਦੇ ਸਹਿਜਧਾਰੀ ਸਿੱਖ ਆ। ਸਹਿਜਧਾਰੀ ਸਿੱਖ ਨਹੀਂ ਹੈ, ਸਹਿਜਧਾਰੀ ਸਿੱਖਾਂ ਦੇ ਫੋਲਡ ਚੋਂ ਬਾਹਰ ਹੈਗੇ। ਤੋ ਇਸ ਕਰਕੇ ਅੱਜ ਜ਼ਰੂਰਤ ਹੈ ਕਿ ਅਸੀਂ ਸਿੱਖ ਆਇਡੈਂਟੀਟੀ ਜੋ ਗੁਰੂ ਨੇ ਬੜੀ ਕਲੈਰਿਟੀ ਦੇ ਨਾਲ ਸ਼ਹਾਦਤਾਂ ਦੇ ਕੇ ਉਸ ਨੂੰ ਉਹ ਸਿੱਖੀ ਸਰੂਪ ਸਾਨੂੰ ਦਿੱਤਾ, ਉਸ ਤੋਂ ਜਿਹੜਾ ਵੀ ਬੰਦਾ ਡੀਵੀਏਸ਼ਨ ਕਰਦਾ, ਉਹ ਸਿੱਖ ਨਹੀਂ ਹੈਗਾ। ਤੋ ਮੇਰਾ ਕਹਿਣ ਤੋਂ ਮਤਲਬ ਇਹ ਆ, ਜਿਹੜੇ ਲੀਡਰ ਆਪਣੇ ਸਵਾਰਥਾਂ ਦੇ ਲਈ, ਆਪਣੇ ਵੈਸਟਡ ਇੰਟਰਸਟ ਦੇ ਲਈ ਇਸ ਕਿਸਮ ਦੀ ਗੱਲ ਕਰਦੇ ਆ ਤੇ ਹਿੰਦੂ ਸਿੱਖ ਭਾਈ ਭਾਈ, ਉਹ ਸਿੱਖ ਹੈ ਹੀ ਨਹੀਂ। ਉਹਨਾਂ ਦਾ ਸਿੱਖੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਸਿੱਖੀ ਦੇ ਨਾਲ ਉਹਨਾਂ ਦਾ ਰਿਸ਼ਤਾ ਨਹੀਂ, ਕੋਈ ਕਿਸੇ ਕਿਸਮ ਦੀ ਉਹਨਾਂ ਨੂੰ ਜਾਂ ਤਾਂ ਸਿੱਖੀ ਦੀ ਸੂਝ ਨਹੀਂ, ਸਿੱਖੀ ਦੀ ਸਮਝ ਨਹੀਂ, ਜੇ ਇਸ ਕਿਸਮ ਦੀ ਗੱਲ ਕਰਦੇ ਆ। ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ ਔਰ ਇਹੀ ਅਰਦਾਸ ਕਰਦੇ ਆ ਹਮੇਸ਼ਾ ਕਿ ਅਸੀਂ ਸਰਬੱਤ ਦਾ ਭਲਾ ਮੰਗਦੇ ਆ, ਜਿਹਦੇ ਵਿੱਚ ਸਰਬੱਤ ਦੇ ਭਲੇ ਦੇ ਵਿੱਚ ਕੋਈ ਵੀ ਆ ਸਕਦਾ। ਸਾਰੀ ਦੁਨੀਆ, ਸਾਰੀ ਮਾਨਵਤਾ ਦੇ ਭਲੇ ਦੀ ਗੱਲ ਕਰਦੇ ਆ। ਉਹਦੇ ਚ ਇਕੱਲੇ ਹਿੰਦੂ ਜਾਂ ਸਿੱਖ ਨਹੀਂ, ਮੁਸਲਮਾਨ ਵੀ, ਈਸਾਈ ਵੀ, ਜਿਊ ਵੀ, ਜੈਨੀ ਵੀ, ਬੋਧੀ ਵੀ, ਕੋਈ ਵੀ ਧਰਮ ਹੋ ਸਕਦਾ। ਤੋ ਇਸ ਕਰਕੇ ਇਹ ਗੱਲ ਸਪਸ਼ਟ ਕਰ ਦੇਣੀ ਚਾਹੀਦੀ ਆ, ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਗੱਲ ਕਰਦੇ ਸੀ, ਸਾਡਾ ਨਹੁੰ ਮਾਸ ਦਾ ਰਿਸ਼ਤਾ, ਸਾਡਾ ਕੋਈ ਨਹੁੰ ਮਾਸ ਦਾ ਰਿਸ਼ਤਾ ਕਿਸੇ ਦੇ ਨਾਲ ਨਹੀਂ, ਸਾਡਾ ਕੋਈ ਪਤੀ ਪਤਨੀ ਦਾ ਰਿਸ਼ਤਾ ਕਿਸੇ ਦੇ ਨਾਲ ਨਹੀਂ। ਸਾਡਾ ਬਰਾਬਰਤਾ ਦਾ ਰਿਸ਼ਤਾ, ਸਾਡਾ ਇਕੁਐਲਿਟੀ ਦਾ ਰਿਸ਼ਤਾ, ਯੂਨੀਵਰਸਲ ਇਕੁਐਲਿਟੀ ਦੇ ਵਿੱਚ ਅਸੀਂ ਮਤਲਬ ਬਲੀਵ ਕਰਨ ਵਾਲੇ ਬੰਦੇ ਆ। ਤੋ ਉਸ ਦੇ ਵਿੱਚ ਇਕੁਐਲਿਟੀ ਮੁਸਲਮਾਨ ਨਾਲ ਵੀ ਆ, ਜਿਊ ਨਾਲ ਵੀ ਆ, ਹਿੰਦੂ ਨਾਲ ਵੀ ਆ, ਸਿੱਖ ਨਾਲ ਵੀ ਆ। ਤੋ ਇਸ ਕਰਕੇ ਇਸ ਕਿਸਮ ਦੀ ਮਤਲਬ ਗੱਲ ਕਰ ਦੇਣੀ, ਬੇਹੂਦਾ ਕਿਸਮ ਦੀ ਗੱਲ ਕਰ ਦੇਣੀ, ਜਿਸ ਦਾ ਕੋਈ ਮਤਲਬ ਬੈਕਗਰਾਉਂਡ ਨਾ ਹੋਵੇ, ਜਿਸ ਦੇ ਪਿੱਛੇ ਕੋਈ ਮਤਲਬ ਕਿਸੇ ਕਿਸਮ ਦੀ ਜਿਹੜੀ ਟ੍ਰੈਡੀਸ਼ਨ ਸਿੱਖ ਹੈ, ਰਿਟਨ ਟ੍ਰੈਡੀਸ਼ਨ ਹੈ, ਓਰਲ ਟ੍ਰੈਡੀਸ਼ਨ ਨਹੀਂ, ਮੈਂ ਵਾਕ ਪੜ੍ਹ ਕੇ ਆਪ ਜੀ ਦੇ ਅੱਗੇ ਪੇਸ਼ ਕੀਤਾ ਹੈ। ਤੋ ਉਸ ਨੂੰ ਚੰਗੀ ਤਰ੍ਹਾਂ ਸਮਝ ਲਓ, ਉਸ ਨੂੰ ਚੰਗੀ ਤਰ੍ਹਾਂ ਵਿਚਾਰ ਲਓ, ਉਸ ਨੂੰ ਆਪਣੀ ਮਾਨਸਿਕਤਾ ਦੇ ਵਿੱਚ, ਆਪਣੀ ਸਾਈਕੀ ਦੇ ਵਿੱਚ ਪਾ ਲਓ ਤੇ ਫਿਰ ਉਸ ਦੇ ਉੱਤੇ ਤੁਸੀਂ ਕਲੀਅਰ ਕਮਿਟਡ ਸਟੈਂਡ ਆਪਣਾ ਰੱਖੋ। ਧੰਨਵਾਦ।